ਢੋਲਕ ਵੀ।
ਧੰਨ ਧੰਨ ਬਾਬਾ ਖੇਤਰਪਾਲ ਜੀ ਦਾ ਸਾਲਾਨਾ ਜੋੜ ਮੇਲਾ ਮਿੱਠੀਆਂ ਯਾਦਾਂ ਛੱਡਦਾ ਹੋਇਆ ਸੰਪੰਨ। ਜੀ ਹਾਂ, ਧੰਨ ਧੰਨ ਬਾਬਾ ਖੇਤਰਪਾਲ ਜੀ ਦਾ ਜੋੜ ਮੇਲਾ ਟੈਂਕੀ ਮੱਲਾਂ ਵਾਲਾ ਖਾਸ ਨਜ਼ਦੀਕ ਕਾਮਲਵਾਲਾ ਰੋਡ ਅਧੀਨ ਹਰ ਸਾਲ 15 ਸਾਉਣ ਨੂੰ ਬੜੀ ਸ਼ਰਧਾ ਭਾਵਨਾ ਤੇ ਧੂਮ-ਧਾਮ ਨਾਲ ਸੰਗਤਾਂ ਅਤੇ ਇਲਾਕੇ ਦੇ ਸਹਿਯੋਗ ਨਾਲ ਬੜੇ ਹੀ ਸੁਚੱਜੇ ਤਰੀਕੇ ਨਾਲ ਸੱਭਿਆਚਾਰਕ ਰੋਹ ਰੀਤਾਂ ਨਾਲ ਮਨਾਇਆ ਜਾਂਦਾ ਹੈ। ਇਸ ਵਾਰ ਸਾਲਾਨਾ ਜੋੜ ਮੇਲੇ ਤੇ ਪੰਜਾਬ ਦੇ ਮਸ਼ਹੂਰ ਲੋਕ ਗਾਇਕ ਤੇ ਤਿਗਾਣਾ ਜੋੜੀ ਜਸਪ੍ਰੀਤ ਜੱਸੀ, Sharif Dildar ਤੇ ਰੁਖਸਾਨਾ ਖਾਨ ਨੇ ਪਹੁੰਚ ਕੇ ਲੋਕਾਂ ਦਾ ਮਨੋਰੰਜਨ ਕੀਤਾ, ਜੋ ਕਿ ਸਰੋਤਿਆਂ ਦਾ ਵਿਸ਼ੇਸ਼ ਤੌਰ ਤੇ ਖਿੱਚ ਦਾ ਕੇਂਦਰ ਬਣਿਆ ਰਿਹਾ। ਇੱਥੇ ਇਹ ਵੀ ਦੱਸ ਦਈਏ ਕਿ ਇਲਾਕੇ ਦੇ ਸੰਗਤਾਂ ਦੇ ਸਹਿਯੋਗ ਨਾਲ ਪਹਿਲੀ ਵਾਰ ਅਖਾੜੇ ਦਾ ਪ੍ਰੋਗਰਾਮ ਕਰਵਾਇਆ ਗਿਆ ਸੀ। ਇਸ ਮੌਕੇ ਧੰਨ ਧੰਨ ਬਾਬਾ ਖੇਤਰਪਾਲ ਜੀ ਕਮੇਟੀ ਮੈਂਬਰਾਂ ਨੇ ਦਰਬਾਰ ਤੇ ਪਹੁੰਚੇ ਹੋਏ ਹਜ਼ਾਰਾਂ ਸ਼ਰਧਾਲੂਆਂ ਦਾ, ਇਲਾਕੇ ਦੇ ਸੰਗਤਾਂ ਦਾ, ਪਹੁੰਚੇ ਕਲਾਕਾਰਾਂ ਸਹਿਤ ਸੰਤਾਂ, ਮੋਹਤਬਰ ਸੱਜਣਾਂ ਦਾ ਧੰਨਵਾਦ ਕੀਤਾ। ਕਮੇਟੀ ਪ੍ਰਧਾਨ ਸੂਰਜ ਅਟਵਾਲ ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਧੰਨ ਧੰਨ ਬਾਬਾ ਖੇਤਰਪਾਲ ਜੀ ਦੀ ਭਾਰਤ ਦੇਸ਼ ਅੰਦਰ ਅਨੇਕਾਂ ਮੰਦਰ ਹਨ, ਉਸੇ ਤਰ੍ਹਾਂ ਹੀ ਧੰਨ ਧੰਨ ਬਾਬਾ ਖੇਤਰਪਾਲ ਜੀ ਦੀ ਇਹ ਜਗ੍ਹਾ ਵੀ ਮੰਨਣਯੋਗ ਹੈ। ਇੱਥੇ ਅਨੇਕਾਂ ਹੀ ਲੋਕ ਆਪਣੀਆਂ ਮਨੋਕਾਮਨਾ ਲੈ ਕੇ ਆਉਂਦੇ ਹਨ, ਜੋ ਕਿ ਲੋਕਾਂ ਦੀ ਸ਼ਰਧਾ ਭਾਵਨਾ ਸਹਿਤ ਪੂਰੀਆਂ ਹੁੰਦੀਆਂ ਹਨ, ਜਿਸ ਦੀਆਂ ਰੌਣਕਾਂ ਹਰ ਸਾਲ ਜੁਲਾਈ ਮਹੀਨੇ 'ਚੋਂ 15 ਸਾਉਣ ਨੂੰ ਮੇਲੇ ਵਜੋਂ ਦੇਖਣ ਨੂੰ ਮਿਲਦੀਆਂ ਹਨ। ਇਸ ਮੇਲੇ ਵਿੱਚ ਸਮੂਹ ਇਲਾਕਾ ਨਿਵਾਸੀਆਂ ਅਤੇ ਮੱਲਾਂਵਾਲਾ ਖਾਸ ਤੇ ਫਿਰੋਜ਼ਪੁਰ ਦੀ ਸਮੂਹ ਸੰਗਤ ਅਤੇ ਐਨਆਰਆਈ ਵੀਰਾਂ ਨੇ ਦਿਲੋਂ ਸਹਿਯੋਗ ਕੀਤਾ ਹੈ। ਇਸ ਮੌਕੇ ਕਮੇਟੀ ਪ੍ਰਧਾਨ ਸੂਰਜ ਅਟਵਾਲ ਨੇ ਸਾਡੀ ਪੱਤਰਕਾਰ ਟੀਮ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਇਹ ਮੇਲਾ ਪਹਿਲੀ ਵਾਰ ਵੱਡੇ ਪੱਧਰ ਤੇ Sharif Dildar, ਜਸਪ੍ਰੀਤ ਜੱਸੀ ਅਤੇ ਰੁਖਸਾਨਾ ਖਾਨ ਦੇ ਅਖਾੜੇ ਸਹਿਤ ਮਨਾਇਆ ਗਿਆ ਹੈ। ਇਸ ਤੋਂ ਪਹਿਲਾਂ ਸਧਾਰਨ ਤਰੀਕੇ ਨਾਲ ਚੌਲ ਕੜੀ ਲੰਗਰ ਪ੍ਰਸ਼ਾਦਾ ਵਰਤਾ ਕੇ ਸੰਗਤਾਂ ਮਨਾਉਂਦੀਆਂ ਸਨ, ਪਰ ਇਸ ਵਾਰ ਕੋਸ਼ਿਸ਼ ਕੀਤੀ ਸਮੂਹ ਕਮੇਟੀ ਮੈਂਬਰਾਂ ਇੱਕ ਮੀਟਿੰਗ ਕੀਤੀ ਕਿ ਇਸ ਵਾਰ ਮੇਲੇ ਵਿੱਚ ਨਵਾਂ ਰੰਗ ਭਰਿਆ ਜਾਵੇ, ਜਿਸ ਤਹਿਤ ਸੰਗਤਾਂ ਅਤੇ ਇਲਾਕੇ ਦੇ ਸਹਿਯੋਗ ਨਾਲ ਵੱਡੇ ਪੱਧਰ ਤੇ ਮਨਾਉਣ ਦੀ ਕੋਸ਼ਿਸ਼ ਕੀਤੀ ਹੈ। ਇਸ ਸਾਲ ਸੰਗਤਾਂ ਦੇ ਸਹਿਯੋਗ ਨਾਲ ਹੋਰ ਵੱਡਾ ਉਪਰਾਲਾ ਕਰਕੇ ਹੋਰ ਵੱਡੇ ਪੱਧਰ ਤੇ ਮਨਾਉਣ ਦੀ ਕੋਸ਼ਿਸ਼ ਕਰਾਂਗੇ। ਇਸ ਮੌਕੇ ਉਹਨਾਂ ਨੇ ਮੇਲੇ ਵਿੱਚ ਪਹੁੰਚੇ ਸੰਗਤਾਂ ਦਾ, ਇਲਾਕੇ ਦੇ ਮੋਹਤਬਰ ਸੱਜਣਾਂ ਦਾ, ਸੰਤਾਂ ਮਹੰਤਾਂ ਦਾ ਧੰਨਵਾਦ ਕੀਤਾ। ਧੰਨ ਧੰਨ ਬਾਬਾ ਖੇਤਰਪਾਲ ਜੀ ਦੇ ਮੇਲੇ ਦੌਰਾਨ ਚਾਹ ਪਕੌੜੇ, ਮਿੱਠੇ ਚੌਲ, ਲੰਗਰ ਪ੍ਰਸ਼ਾਦਾ ਆਈਆਂ ਹੋਈਆਂ ਸੰਗਤਾਂ ਲਈ ਅਟੁੱਟ ਵਰਤਾਇਆ ਗਿਆ। ਇਸ ਮੌਕੇ ਵਿਸ਼ੇਸ਼ ਤੌਰ ਤੇ ਮੁੱਖ ਸੇਵਾਦਾਰ ਭਿੰਦਾ ਨਾਥ ਜੀ, ਪ੍ਰਧਾਨ ਸੂਰਜ ਅਟਵਾਲ ਜੀ, ਬਾਬਾ ਦਲਜੀਤ ਸਿੰਘ ਫਿਰੋਜ਼ਪੁਰ, ਗੁਰਤੇਜ ਸਿੰਘ ਕਾਲੂ, ਸਤਪਾਲ ਭੱਟੀ ਆਰਟਿਸਟ, ਮਣੀ ਅਟਵਾਲ, ਜੋਰਾ ਅਟਵਾਲ, ਸੰਦੀਪ ਸੀਪਾ, ਸਾਜਨ ਅਟਵਾਲ, ਮਦਨ ਅਟਵਾਲ, ਸਾਗਰ ਸੰਧੂ, ਸਰਜੀਤ ਸਿੰਘ ਅਟਵਾਲ, ਹਰਜੀਤ ਸਿੰਘ ਅਟਵਾਲ ਪ੍ਰਧਾਨ taxi stand union, Gurpreet Singh Sandhu, Gagan, Harjinder Singh Sandhu, bhangra group, Love Bhatti, Malwai Giddha group, Sonu Atwal, Mithan, Darshan ਸਬਜ਼ੀ ਵਾਲਾ, ਮਨਜੀਤ ਮਿਸਤਰੀ, ਦਿਲਬਾਗ ਸਿੰਘ, ਮਨੋਜ ਨਿਊਜ਼ੀਲੈਂਡ, ਦਲਜੀਤ ਯੂਕੇ, ਅਮਨ ਮਲੇਸ਼ੀਆ ਆਦਿ ਹੋਰ ਅਨੇਕਾਂ ਸੰਗਤਾਂ ਸਹਿਤ ਸੇਵਾਦਾਰ ਹਾਜ਼ਰ ਸਨ। ਦੇਖੋ ਮੱਲਾਂਵਾਲ ਤੋਂ ਰਾਏਵੀਰ ਸਿੰਘ ਕਚੂਰਾ ਦੀ ਵਿਸ਼ੇਸ਼ ਰਿਪੋਰਟ। ਜੇਕਰ ਤੁਸੀਂ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਐਂਡ ਲਾਈਕ ਜ਼ਰੂਰ ਕਰ ਲੈਣਾ, ਤਾਂ ਕਿ ਪੰਜਾਬ ਤੇ ਦੇਸ਼ ਵਿਦੇਸ਼ ਦੀ ਹਰ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ।
ਜੀ ਦਾ ਬੋਲ ਸੱਚੇ ਦਰਬਾਰ ਕੀ ਜੈ। ਸੋ ਦੋਸਤਾਂ ਨੂੰ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਜਿਨ੍ਹਾਂ ਕਲਾਕਾਰਾਂ ਨੂੰ ਤੁਸੀਂ ਆਪਣੇ ਘਰ ਬੈਠੇ ਟੀਵੀ ਚੈਨਲ ਰਾਹੀਂ ਦੇਖਦੇ ਹੋ, ਜਿਵੇਂ ਕਿ MH1 ETC Punjabi music base ਬੱਲੇ ਬੱਲੇ ਤੇ ਜੋਸ਼ ਤੜਕਾ ਤੇ, ਉਹ ਪੰਜਾਬੀ ਕਲਾਕਾਰ ਜਿਨ੍ਹਾਂ ਨੂੰ ਅਕਸਰ ਤੁਸੀਂ ਆਪਣੇ ਘਰ ਬੈਠੇ ਸੁਣਦੇ ਹੋ, ਸੋ ਤੁਹਾਡੀ ਨਜ਼ਰ ਪੇਸ਼ ਕਰਨ ਜਾ ਰਹੇ ਹਾਂ।
ਮੇਲੇ ਬਾਰੇ ਕੀ ਕਹੋਗੇ ਜੀ?
ਸਭ ਤੋਂ ਪਹਿਲਾਂ ਜੀ ਧੰਨ ਧੰਨ ਬਾਬਾ ਖੇਤਰਪਾਲ ਜੀ ਦੇ ਮੇਲੇ ਦੀਆਂ ਸਮੂਹ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ ਸਾਡੇ ਵੱਲੋਂ। ਮੈਂ ਤੁਹਾਡਾ ਆਪਣਾ ਛੋਟਾ ਵੀਰ ਲਵ ਪੰਜਾਬ। ਇਲਾਕਾ ਨਿਵਾਸੀਆਂ ਦੀ ਸ਼ਰਧਾ ਭਾਵਨਾ ਸੰਯੋਗ ਦੇ ਨਾਲ ਬਹੁਤ ਹੀ ਧੂਮਧਾਮ ਨਾਲ, ਪਹਿਲਾਂ ਲੰਗਰ ਪ੍ਰਸ਼ਾਦੇ ਦਾ ਹੁੰਦਾ ਸੀ, ਐਤਕੀ ਉਪਰਾਲਾ ਕੀਤਾ ਸਾਰੇ ਵੀਰਾਂ ਨੇ ਰਲ ਕੇ। ਸੂਰਜ ਅਟਵਾਲ ਸਾਡੇ ਪ੍ਰਧਾਨ ਜੀ, ਉਹਨਾਂ ਦੀ ਹਾਂਜੀ, ਉਹਨਾਂ ਦੀ ਟੀਮ ਸਾਰੀ ਅਸੀਂ ਇਕੱਠੇ ਹੋ ਕੇ ਸਾਰੇ ਨਗਰ ਨੇ ਸਹਿਯੋਗ ਦਿੱਤਾ, ਮੇਲਾ ਕਰਵਾਇਆ ਗਿਆ।
ਸਮੁੱਚੀ ਟੀਮ।
ਬਹੁਤ ਹੀ ਮਨ ਨੂੰ ਸਕੂਨ ਮਿਲਿਆ। ਅੱਗੇ ਤੋਂ ਵੀ ਇੱਦਾਂ ਹੀ ਮੇਲਾ ਕਰਾਉਂਦੇ ਰਹਾਂਗੇ। ਸੁਮੱਤ ਬਖਸ਼ੇ ਪਰਮਾਤਮਾ, ਮੱਤ ਬੁੱਧੀ ਬਖਸ਼ੇ ਸਾਰਿਆਂ ਨੂੰ। ਲੰਗਰ ਸਦਾ ਇੱਦਾਂ ਚੱਲਦੇ ਰਹਿਣਗੇ ਜੀ।
ਜੈਕਾਰਾ ਬਾਬੇ ਖੇਤਰਪਾਲ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਹਾਂਜੀ ਪ੍ਰਧਾਨ ਜੀ, ਅੱਜ ਦੇ ਮੇਲੇ ਬਾਰੇ ਕੀ ਕਹੋਗੇ?
ਸਭ ਤੋਂ ਪਹਿਲਾਂ ਤਾਂ ਜੈ ਬਾਬੇ ਦੀ ਜੀ, ਜੋ ਕਿ ਧੰਨ ਧੰਨ ਬਾਬਾ ਖੇਤਰਪਾਲ ਜੀ ਦੀ ਜਗ੍ਹਾ ਤੇ ਸਾਲਾਨਾ ਜੋੜ ਮੇਲਾ ਕਰਾਇਆ ਗਿਆ। ਮੈਂ ਸਾਰੇ ਨਗਰ ਦਾ ਤਹਿ ਦਿਲੋਂ ਧੰਨਵਾਦ ਹਾਂ ਤੇ ਜਿਹੜੇ ਮੇਰੇ ਵੀਰ ਨਾਲ ਮੇਰੇ ਨਾਲ ਅਣਥੱਕ ਮਿਹਨਤੀ ਮੇਰੇ ਸੇਵਾਦਾਰ ਵੀਰ ਭਰਾ, ਉਹਨਾਂ ਦਾ ਮੈਂ ਸਦਾ ਰਿਣੀ ਰਹਾਂਗਾ ਕਿ ਜਿਸ ਤਰ੍ਹਾਂ ਉਹਨਾਂ ਤਹਿ ਦਿਲੋਂ ਸੇਵਾ ਨਿਭਾਈ ਏ, ਪਰਮਾਤਮਾ ਇਹਨਾਂ ਨੂੰ ਚੜ੍ਹਦੀਆਂ ਕਲਾਂ ਰੱਖੇ, ਤਰੱਕੀਆਂ ਬਖਸ਼ੇ ਤੇ ਇਦਾਂ ਹੀ ਅੱਗੇ ਤੋਂ ਮੇਲਾ ਸੁੱਖ ਸ਼ਾਂਤੀ ਨਾਲ ਆਉਂਦਾ ਰਹੇ ਤੇ ਅਸੀਂ ਸਾਰੇ ਵੀਰ ਭਰਾ ਸੁੱਖ ਸ਼ਾਂਤੀ ਨਾਲ ਸੇਵਾ ਕਰਦੇ ਰਹੀਏ।
ਮਨੋਰੰਜਨ ਲਈ ਕਿਹੜੇ ਲੋਕ ਗਾਇਕ ਆਏ?
ਇਹ ਪੰਜਾਬ ਦੇ ਮਸ਼ਹੂਰ ਗਾਇਕ ਜੋੜੀ ਜੀ ਆਪਣਾ ਸ਼ਰੀਫ ਦਿਲਦਾਰ ਸੀ ਤੇ ਨਾਲ ਉਹਨਾਂ ਰੁਖਸਾਨਾ ਖਾਨ ਤੇ ਜਸਪ੍ਰੀਤ ਜੱਸੀ ਜੀ।
ਜੈਸਮੀਨ
ਪਹਿਲੀ ਵਾਰ ਉਪਰਾਲਾ ਕੀਤਾ ਗਿਆ ਜੀ?
ਨਹੀਂ, ਪਹਿਲਾਂ ਉਪਰਾਲਾ ਤਾਂ ਪਹਿਲੀ ਵਾਰੀ ਨਹੀਂ ਹੈਗਾ ਜੀ। ਪਹਿਲਾਂ ਲੰਗਰ ਪਾਣੀ ਚੱਲਦਾ ਸੀ। ਚਲੋ ਵੀਰਾਂ ਭਰਾਵਾਂ ਦੇ ਨਗਰ ਦੇ ਸੰਯੋਗ ਨਾਲ ਐਤਕੀ ਸੋਚਿਆ ਕੁਝ ਥੋੜਾ ਜਿਹਾ ਅਲੱਗ ਹੋ ਜੇ, ਤੇ ਜਿੰਨਾ ਕੁ ਹੋਇਆ ਸੀ ਕੀਤਾ ਜੀ।
ਇੱਕ ਹੋਰ ਲਾ।
ਬੋਲ ਸਾਚੇ ਦਰਬਾਰ ਕੀ ਜੈ।
ਅੱਜ ਦੇ ਪ੍ਰੋਗਰਾਮ ਬਾਰੇ ਤਾਂ ਬਸ ਇਹੀ ਕਵਾਂਗੇ ਕਿ ਬਾਬਾ ਜੀ ਦੀ ਬਹੁਤ ਅਪਾਰ ਕਿਰਪਾ ਹੋਈ ਆ, ਬਹੁਤ ਸੋਹਣਾ ਪ੍ਰੋਗਰਾਮ ਲੱਗਿਆ ਬਾਬਾ ਖੇਤਰਪਾਲ ਜੀ ਦਰਬਾਰ ਪਿੰਡ ਮੱਲਾਂ ਵਾਲਾ ਵਿਖੇ। ਤੇ ਸਾਡੇ ਨਾਲ ਸਾਡੀਆਂ ਸਰਕਾਰਾਂ ਸਾਈਂ ਦਿਲਾਵਰ ਸ਼ਾਹ ਜੀ, ਬਾਬਾ ਪੀਰ ਦਿਲਾਵਰ ਸ਼ਾਹ ਜੀ ਦਰਬਾਰ ਫਿਰੋਜ਼ਪੁਰ ਤੋਂ ਪਹੁੰਚੇ ਨੇ ਤੇ ਉਹਨਾਂ ਦਾ ਵੀ ਧੰਨਵਾਦ ਹੈ। ਸਾਨੂੰ ਬਹੁਤ ਪਿਆਰ ਮਿਲਿਆ ਬਾਬਾ ਜੀ ਹੁਣਾਂ ਵੱਲੋਂ, ਸਾਰੀਆਂ ਸੰਗਤਾਂ ਵੱਲੋਂ, ਜਾਣੀ ਕਿ ਕੁੱਲ ਮਿਲਾ ਕੇ ਬਹੁਤ ਅੱਛਾ ਲੱਗਿਆ ਤੇ ਬਹੁਤ ਘੈਂਟ ਮੇਲਾ ਹੋਇਆ, ਬਹੁਤ ਸੋਹਣੀ ਸਟੇਜ ਲੱਗੀ ਤੇ ਸਾਰੀ ਸੰਗਤ ਨੂੰ, ਸਾਰੀ ਆਡੀਅੰਸ ਨੂੰ, ਸਾਰੇ ਨਗਰ ਨਿਵਾਸੀਆਂ ਨੂੰ ਬਹੁਤ ਮਜ਼ਾ ਆਇਆ ਤੇ ਬਾਬਾ ਜੀ ਇਦਾਂ ਹੀ ਆਸ਼ੀਰਵਾਦ ਬਣਾਈ ਰੱਖਣ ਤੇ ਬਹੁਤ ਘੈਂਟ ਲੱਗਿਆ। ਜੈ ਮਸਤਾਂ ਦੀ, ਜੈ ਪੀਰਾਂ ਦੀ, ਜੈ ਸਾਈਆਂ।
ਹਾਂਜੀ ਬਾਬਾ ਜੀ।
ਬਹੁਤ ਬਹੁਤ ਵਧੀਆ ਮੇਲਾ ਸੀ, ਜਿਹੜਾ ਆਵਾਜ਼ ਚੰਗੀ ਸੀ ਉਹਨਾਂ ਦੀ, ਬੋਲਣ ਦਾ ਅੰਦਾਜ਼ ਬੜਾ ਵਧੀਆ ਸੀ। ਪਰ ਅਸੀਂ ਨਹੀਂ, ਉਹਨਾਂ ਆਪ ਕਿਹਾ ਜਦੋਂ ਕਹੋਗੇ ਹਟਾਂਗੇ, ਜੋ ਕਿਹਾ ਉਹ ਪੂਰਾ ਕੀਤਾ। ਆਵਾਜ਼ ਬੁਲੰਦ ਸੀ, ਬਹੁਤ ਵਧੀਆ ਸੀ, ਕਿਰਪਾ ਹੋ ਗਈ ਬਾਬਾ ਜੀ ਦੀ, ਮਿਹਰਾਂ ਲੱਗੀਆਂ ਨੇ, ਬਹੁਤ ਵਧੀਆ ਮੇਲਾ ਭਰਿਆ, ਰਸ਼ ਬਹੁਤ ਸੀਗਾ ਤੇ ਜੋ ਸੋਚਿਆ ਉਦੋਂ ਵੱਧ ਕੇ ਹੋਇਆ। ਜੈਕਾਰਾ ਬਾਬਾ ਖੇਤਪਾਲ ਜੀ ਦਾ।
ਕਮੇਟੀ ਕਾ ਪ੍ਰਧਾਨ ਦਾ ਪਹਿਲਾ ਕਾਰਜ ਸੀਗਾ।
ਹਾਂ, ਇਹ ਪਹਿਲਾ ਮੇਲਾ,
ਪਹਿਲੀ ਵਾਰੀ ਕਮੇਟੀ ਚੁਣੀ ਗਈ ਨੌਜਵਾਨਾਂ ਨੇ।
ਹਾਂਜੀ, ਇਹ ਪਹਿਲਾ ਕਾਰਜ ਸੀ। ਇਹ ਬਾਅਦ ਚੰਦ ਦਿਨਾਂ 'ਚ ਪ੍ਰੋਗਰਾਮ ਬਣਿਆ 15 ਸਾਉਣ ਦਾ। ਅੱਗੇ ਤੋਂ ਸਾਲਾਨਾ ਮੇਲਾ ਹੋਏਗਾ, ਹਰੇਕ ਥਾਂ ਬਾਬਾ ਜੀ ਕਿਰਪਾ ਕਰਨਗੇ।
ਸੂਰਜ ਅਟਵਾਲ ਜੀ ਨੇ।
ਹਾਂਜੀ, ਸੂਰਜ ਅਟਵਾਲ ਪ੍ਰਧਾਨ ਆ, ਇਹ ਉਹਨਾਂ ਵੱਲੋਂ ਮੇਲਾ ਕਰਾਇਆ ਗਿਆ। ਸਾਰੇ ਸੱਜਣ ਮਿੱਤਰ ਸੰਗਤਾਂ ਉਹਨਾਂ ਵੱਲੋਂ ਇਕੱਠੀਆਂ ਹੋਈਆਂ ਨੇ।
ਨੌਜਵਾਨਾਂ ਵੱਲੋਂ।